ਕਹਿਣ ਧਿਆਨ ਸੁਣ ਮਿੰਨਤ ਸੇ ਭਗਤ ਸੁਖਾਵੈ, ਅਗੰਮ ਅਗੋਚਰ ਸਾਹਿਬ ਦੂਸਰ ਲਵੈ ਨਾ ਲਾਵੈ। ਸੱਚ ਪੂਰੈ ਗੁਰ ਉਪਦੇਸਿਆ ਨਾਨਕ ਸੁਣਾਵੈ। ਸੱਚ ਪੂਰੈ ਗੁਰ ਉਪਦੇਸਿਆ ਨਾਨਕ ਸੁਣਾਵੈ।
ਬਹੁਤ ਬਹੁਤ ਧੰਨਵਾਦ ਸਾਡੇ ਬੜੇ ਹੀ ਸਤਿਕਾਰਯੋਗ ਸਰਦਾਰ ਜਸਵੀਰ ਸਿੰਘ ਜੀ ਅਤੇ ਸਰਦਾਰ ਕਪੂਰ ਸਿੰਘ ਜੀ, ਜੋ ਕਿ ਕੀਰਤਨ ਦੀ ਸੇਵਾ ਨਿਰੰਤਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇਹਨਾਂ ਤੋਂ ਲੈ ਰਹੇ ਹਨ। ਸਤਿਗੁਰੂ ਜੀ ਇਹਨਾਂ ਨੂੰ ਚੜ੍ਹਦੀਆਂ ਕਲਾ ਬਖਸ਼ਣ, ਹਰ ਮੈਦਾਨੇ ਫਤਿਹ ਬਖਸ਼ਣ, ਮਨੋਕਾਮਨਾ ਪੂਰਨ ਕਰਨ, ਚੜ੍ਹਦੀਆਂ ਕਲਾ ਬਖਸ਼ ਕੇ ਨਾਮ ਦੀਆਂ ਦਾਤਾਂ ਬਖਸ਼ ਕੇ ਨਿਹਾਲ ਨਿਹਾਲ ਕਰਨ ਸਤਿਗੁਰੂ ਜੀ। ਆਓ ਸਾਰੇ ਰਲ ਮਿਲ ਕੇ ਹਰ ਜੁਗ ਜੁਗ ਭਗਤੀ ਉਪਾਇਆ, ਕਰ ਰੱਖਦਾ ਆਇਆ ਰਾਮ ਰਾਜੇ ਘਰ ਰਾਖਸ ਦੋਸ ਕਾਜ ਮਾਰਿਆ। ਪ੍ਰਗਲਾਦ ਤਰਾਇਆ ਹੰਕਾਰੀ ਅਨੰਦ ਕਾ ਪਿੱਠ ਦੇ, ਨਾਮਦੇਵ ਮੁਖ ਲਾਇਆ ਜਨ ਨਾਨਕ ਐਸਾ ਕਰ ਸੇਵਿਆ। ਅੰਧ ਲੈ ਛਡਾਇਆ ਜਨ ਨਾਨਕ ਐਸਾ ਕਰ ਸੇਵਿਆ।
ਸ਼ਲੋਕ ਮਹੱਲਾ ਪਹਿਲਾ। ਦੁਖ ਦਾਰੂ ਸੁਖ ਰੋਗ ਭਇਆ ਜਾਂ ਸੁਖ ਕਾਮ ਨ ਹੋਈ, ਤੂੰ ਕਰਤਾ ਕਰਨਾ ਮੈਂ ਨਾਹੀ, ਜਾਂ ਹਉ ਕਰੀ ਨਾ ਹੋਈ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ ਰਹਾਉ। ਜਾਤ ਮੈਂ ਜੋਤ ਜੋਤ ਮੈਂ ਜਾਤਾ, ਅਕਲ ਕਲਾ ਭਰਪੂਰ ਰਹਿਆ। ਤੂੰ ਸੱਚਾ ਸਾਹਿਬ ਸਿਫਤ ਸੁਆਲਿਓ, ਜਿਨ ਕੀਤੀ ਸੋ ਪਾਰ ਪਿਆ। ਕਹੋ ਨਾਨਕ ਕਰਤੇ ਕੀਆਂ ਬਾਤਾਂ, ਜੋ ਕਿਛ ਕਰਨਾ ਸੋ ਕਰ ਰਹਿਆ।
ਸੋ ਦਰ ਰਾਸ ਮਹਲਾ ਪਹਿਲਾ, ਇਕ ਓੰਕਾਰ ਸਤਿਗੁਰ ਪ੍ਰਸਾਦ। ਸੋ ਦਰ ਤੇਰਾ ਤੇਰਾ ਸੋ ਦਰ ਤੇਰਾ, ਜਿਤ ਵੈ ਸਰਬ ਸਮਾਰੇ, ਵਜ ਤੇਰੇ ਨਾਦ ਅਨੇਕ ਅਸੰਖਾ। ਕਿਤ ਤੇਰੇ ਗਾਵਣ ਹਾਰੇ, ਕਿਤ ਤੇਰੇ ਰਾਗ ਪਰੀ ਸੋ ਕਹੀਐ।
ਕਿਤ ਤੇਰੇ ਗਾਵਣ ਹਾਰੇ,
ਗਮ ਤੁਧ ਪਵਨ ਪਾਣੀ ਪੈਸੰਤਰ। ਗਵ ਰੰਗ ਧਰਮ ਦੁਆਰੇ, ਗਵ ਤੁਮ ਚਿੰਤ ਗੁਪਤ ਲਿਖ ਜਾਣਨ। ਲਿਖ ਲਿਖ ਧਰਮ ਵਿਚਾਰੇ, ਗਵ ਤੁਮ ਈਸਰ ਬ੍ਰਹਮਾ ਦੇਵੀ। ਸਮ ਤੇਰੇ ਸਦਾ ਸਵਾਰੇ, ਗਵ ਤੁਮ ਇੰਦਰ ਇੰਦਰਾਸਨ ਬੈਠੇ। ਦੇਵਤਿਆਂ ਨਾਲੇ, ਗਾਵ ਤੁਧ ਸਿੱਧ ਸਮਾਧੀ ਅੰਦਰ। ਗਾਵ ਤੁਧ ਸਾਧ ਵਿਚਾਰੇ, ਗਾਵ ਤੁਧ ਜਤੀ ਸਤੀ ਸੰਤੋਖੀ। ਗਾਵ ਤੁਧ ਵੀਰ ਕਰਾਰੇ, ਗਾਵ ਤੁਧ ਪੰਡਤ ਪੜਨ ਜਤੀਸਰ। ਜੁਗ ਜੁਗ ਵੇਦਾਂ ਨਾਲੇ, ਗਾਵ ਤੁਧ ਮੋਹਣੀਆਂ ਮਨ ਮੋਹਨ। ਸੁਰਤ ਮਛ ਪਿਆਲੇ, ਗਾਵ ਤੁਧ
ਰਤਨ ਉਪਾਏ ਤੇਰੇ। ਅਠਸਠ ਤੀਰਥ ਨਾਲੇ, ਗਾਵ ਤੁਧ ਜੋਧ ਮਹਾਬਲ ਸੂਰਾ।
ਗਾਵ ਤੁਧ ਬਾਣੀ ਚਾਰੇ, ਗਾਵ ਤੁਧ ਖੰਡ ਮੰਡਲ ਬ੍ਰਹਮੰਡਾ। ਕਰ ਕਰ ਰਖਿ ਫਿਰ ਧਾਰੇ, ਸੇ ਤੁਮ ਗਾਵਨ ਜੋ ਤੁਧ ਭਾਵ।
ਕਰਤੇ ਤੇਰੇ ਭਗਤ ਰਸਾਲੇ,
ਲੋਕ ਸੁਣਨ ਸਮਝ ਪਿਆ। ਨਾਨਕ ਕਿਆ ਵਿਚਾਰੇ, ਸੋਈ ਸੋਈ ਸਦਾ ਸਭ ਸਾਈ। ਸਾਚਾ ਸਾਚੀ ਨਾਈ ਹੈ ਤੇ ਹੋਸੀ ਹੈ ਨ ਜਾਸੀ। ਰਚਨਾ ਜਿਨ ਰਚਾਈ, ਅਗਨਤ ਭਾਗੇ ਕਰ ਕਰ ਜਿਨਸੀ। ਮਾਇਆ ਜਿਨ ਉਪਾਈ, ਕਰ ਕਰ ਦੇਖੈ ਲੇਖਾ ਆਪਣਾ।
ਜੋ ਤਿਸ ਦੀ ਵਡਿਆਈ,
ਜੋ ਤਿਸ ਭਾਵੈ ਸੋਈ ਕਰਸੀ। ਫਿਰ ਹੁਕਮ ਨ ਪੜਨਾ ਜਾਈ, ਸੋ ਪਾਤਸ਼ਾਹ ਸ਼ਾਹਾਂ ਪਾਤਸ਼ਾਹੀ।
ਨਾਨਕ ਰਹਿਣ ਰਜਾਈ ਰਜਾਈ ਰਜਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕੀ ਫਤਿਹ।
ਆਸਾ ਮਹੱਲਾ ਪਹਿਲਾ। ਸੁਣ ਵੱਡਾ ਆਖੈ ਸਭ ਕੋਇ, ਕੇਵਡ ਵੱਡਾ ਡੀਠਾ ਹੋਏ।